ਸਭ ਤੋਂ ਪਹਿਲਾਂ ਸਾਰੇ ਹੀ ਵਿਊਅਰਸ ਨੂੰ ਜੈ ਸ਼੍ਰੀ ਰਾਮ। ਇੱਕ ਬਹੁਤ ਅੱਛਾ ਕੁਐਸਚਨ ਹੈ ਤੁਹਾਡਾ ਕਿ ਬਈ ਅੱਜ ਮੈਂ ਜ਼ੀਰਕਪੁਰ ਮੰਡਲ ਦਾ ਪ੍ਰਧਾਨ, ਪਰਦੀਪ ਸ਼ਰਮਾ ਮੇਰਾ ਨਾਮ ਹੈ। ਇਹ ਸਾਡੀ ਬੀ ਟੀਮ ਹੈ ਜਿਹੜੀ ਇਹ ਉਦਘਾਟਨ ਕਰ ਰਹੀ ਹੈ। ਇਹ ਜਿਹੜਾ ਕੁਐਸਚਨ ਤੁਸੀਂ ਮੈਨੂੰ ਪੁੱਛਿਆ, ਇਹ ਬਹੁਤ ਬੈਟਰ ਹੁੰਦਾ ਉਨ ਲੋਕਾਂ ਨੂੰ ਪੁੱਛਣਾ ਸੀ ਜਿਹੜੇ ਆਪਣੇ ਆਪ ਨੂੰ ਇਸ ਇਲਾਕੇ ਦੇ ਨੁਮਾਇੰਦਾ ਮੰਨਦੇ ਨੇ ਕਿ ਉਹਨਾਂ ਨੇ ਕਿਉਂ ਨਹੀਂ ਸਾਨੂੰ ਬੁਲਾਇਆ। ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈ। ਅਸੀਂ ਪਿਛਲੇ 3 ਸਾਲਾਂ ਤੋਂ ਅਥਕ ਮਿਹਨਤ ਕਰ ਰਹੇ ਹਾਂ, ਦਿਨ ਰਾਤ ਮਿਹਨਤ ਕਰ ਰਹੇ ਹਾਂ ਔਰ ਅੱਜ ਕੱਲ੍ਹ ਕੋਈ ਇੱਕ ਕਾਂਗਰਸ ਦੇ ਬੰਦੇ, ਕਿਉਂਕਿ ਮਹਾਰਾਣੀ ਪਰਨੀਤ ਕੌਰ ਕਾਂਗਰਸ ਤੋਂ ਆਈ ਹੈ, ਉਹਨਾਂ ਦੇ ਕੁਝ ਬੰਦੇ ਆ ਕੇ ਸਾਡੇ ਬਾਰੇ ਕੁਝ ਨੀਤੀਆਂ ਦੇ ਸਾਡੇ ਬਾਰੇ ਗਲਤ ਕਰ ਰਹੇ, ਸਾਨੂੰ ਇਨਵੋਲਵ ਨਹੀਂ ਕਰ ਰਹੇ ਆਪਣੇ ਪ੍ਰੋਗਰਾਮ ਵਿੱਚ। ਇਹ ਦੇਖੋ, ਇਹ ਇੱਕ ਪੋਲਿਟਿਕਸ ਹੈ, ਲੇਕਿਨ ਮੈਂ ਜ਼ਿਆਦਾ ਨਹੀਂ ਕਮੈਂਟ ਕਰ ਪਾਊਂਗਾ। ਲੇਕਿਨ ਤੁਹਾਡੀ ਗੱਲ ਬਿਲਕੁਲ ਸਹੀ ਹੈ, ਅੱਜ ਮੇਰੇ ਕੋਲ ਕੋਈ ਇਨਵੀਟੇਸ਼ਨ ਨਹੀਂ ਸੀ ਕਿ ਕੀ ਉੱਥੇ ਬੂਥ ਖੁੱਲ੍ਹ ਰਿਹਾ ਹੈ, ਕੋਈ ਆਫਿਸ ਖੁੱਲ੍ਹ ਰਿਹਾ ਹੈ।
ਇਸ ਬਾਰੇ ਤੁਸੀਂ ਕੋਈ ਹਾਈ ਕਮਾਂਡ ਨੂੰ ਜਾਂ ਆਪਣੇ ਤੋਂ ਉੱਪਰ ਕਿਸੇ ਲੈਵਲ ਨਾਲ ਗੱਲ ਕਰੋਗੇ ਕਿ ਸਾਡੇ ਹਲਕੇ ਵਿੱਚ ਆ ਕੇ ਸਾਨੂੰ ਹੀ ਪ੍ਰੋਗਰਾਮ ਦਾ ਪਤਾ ਨਹੀਂ ਹੁੰਦਾ, ਲੇਕਿਨ ਫਿਰ ਵੀ ਪ੍ਰੋਗਰਾਮ ਹੋ ਜਾਂਦਾ?
ਇਹ ਪ੍ਰੋਗਰਾਮ ਜਿਹੜੇ ਚੱਲ ਰਹੇ ਨੇ, ਉਹ ਸ਼੍ਰੀ ਬੀਐਲ ਸੰਧੂ ਜੀ, ਐਸਐਮਐਸ ਸੰਧੂ ਜੀ ਹੈ, ਉਹਨਾਂ ਦੀ ਅਗਵਾਈ 'ਚ ਪ੍ਰੋਗਰਾਮ ਚੱਲ ਰਹੇ ਨੇ। ਉਹਨਾਂ ਨੇ ਕਦੀ ਵੀ ਮੈਨੂੰ ਸਪੈਸ਼ਲ ਕਦੀ ਵੀ ਇੰਟੀਮੇਟ ਨਹੀਂ ਕੀਤਾ ਕਿ ਸਾਡੇ ਕੋਈ ਰੈਲੀ ਹੋ ਰਹੀ ਹੈ, ਕੋਈ ਸਾਡੀ ਮੀਟਿੰਗ ਹੋ ਰਹੀ ਹੈ, ਜਦਕਿ ਬੀਜੇਪੀ ਦਾ ਇੱਕ ਪ੍ਰੋਟੋਕੋਲ ਹੁੰਦਾ ਹੈ, ਜਦ ਵੀ ਕਿਸੇ ਮੰਡਲ ਦੇ ਪ੍ਰਧਾਨ ਦੇ ਅੰਦਰ ਕੋਈ ਵੀ ਮੀਟਿੰਗ ਹੁੰਦੀ ਹੈ, ਕੋਈ ਵੀ ਐਕਟੀਵਿਟੀ ਹੁੰਦੀ ਹੈ, ਜੋ ਵੀ ਚੁਣਾਵ ਤੋਂ ਰਿਲੇਟਡ, ਉਹਦੇ ਵਿੱਚ ਮੰਡਲ ਪ੍ਰਧਾਨ ਨੂੰ ਇਨਵਾਈਟ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ।
ਕੀ ਲੱਗਦਾ, ਦੋ ਧੜੇ ਬਣ ਗਏ?
ਦੇਖੋ, ਮੈਂ ਇਸ ਦੇ ਅਸੀਂ ਕਮਲ ਦੇ ਫੂਲ ਔਰ ਮੋਦੀ ਦੇ ਇਲੈਕਸ਼ਨਾਂ ਵਾਸਤੇ ਕੰਮ ਕਰ ਰਹੇ ਹਾਂ।
ਦੇ ਦੋ ਧੜੇ।
ਮੈਂ ਇਸ ਬਾਰੇ ਕੋਈ ਕਮੈਂਟ ਨਹੀਂ ਕਰਾਂਗਾ। ਹਾਈ ਕਮਾਨ ਨੂੰ ਸਾਰਾ ਕੁਝ ਪਤਾ ਹੈ, ਅਸੀਂ ਸਭ ਕੁਝ ਅਵਗਤ ਕਰਾ ਚੁੱਕੇ ਹੈ। ਲੇਕਿਨ ਅਸੀਂ ਇਨ ਸਭ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਦੇ ਹੋਏ ਅਸੀਂ ਮੋਦੀ ਵਾਸਤੇ ਲੋਕ ਚੁਣਾਵ ਲੜ ਰਹੇ ਹਾਂ। ਮਹਾਰਾਣੀ ਪਰਨੀਤ ਕੌਰ ਸਾਡੇ ਕਮਲ ਦੇ ਫੂਲ ਦੀ ਕੈਂਡੀਡੇਟ ਹੈ, ਪਟਿਆਲਾ ਲੋਕ ਸਭਾ ਦੀ ਕੈਂਡੀਡੇਟ ਹੈ। ਅਸੀਂ ਸਵੇਰੇ ਉੱਠ ਕੇ ਉਹੀ ਕੰਮ ਕਰ ਰਹੇ ਨੇ। ਅਸੀਂ ਉਹਨਾਂ ਨੂੰ ਇੱਥੋਂ ਭਾਰੀ ਬਹੁਮਤ ਤੋਂ ਜਿਤਾਉਣਾ ਹੈ। ਇਹ ਮੇਰਾ ਮਹਾਰਾਣੀ ਪਰਨੀਤ ਕੌਰ ਜੀ ਤੋਂ ਵਾਅਦਾ ਹੈ, ਭਾਰਤੀ ਜਨਤਾ ਪਾਰਟੀ ਤੋਂ ਵਾਅਦਾ ਹੈ।